ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਫਿਰੋਜ਼ਪੁਰ ਰੋਡ ਸਥਿਤ ਵੇਵ ਮਾਲ ਸਿਨੇਮਾ ਹਾਲ 'ਚ ਨਿਹੰਗ ਸਿੰਘਾਂ ਵੱਲੋਂ ਪਹੁੰਚ ਸਿੰਗਰ gippy grewal ਦੀ ਰਿਲੀਜ਼ ਹੋਈ ਫਿਲਮ ਅਕਾਲ ਦਾ ਰੱਜ ਕੇ ਵਿਰੋਧ ਕੀਤਾ ਗਿਆ। ਜਾਣਕਾਰੀ ਮੁਤਾਬਕ ਨਿਹੰਗ ਸਿੰਘਾਂ ਵੱਲੋਂ ਕੀਤੇ ਵਿਰੋਧ ਤੋਂ ਬਾਅਦ ਸਿਨੇਮਾ ਹਾਲ 'ਚ ਫਿਲਮ ਨੂੰ ਬੰਦ ਕਰਵਾ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਕੱਲ੍ਹ ਯਾਨੀ 10 ਅਪ੍ਰੈਲ ਨੂੰ ਹੀ gippy grewal ਦੀ ਫਿਲਮ ਅਕਾਲ ਰਿਲੀਜ਼ ਹੋਈ ਹੈ, ਪਰ ਫਿਲਮ ਦੇ ਰਿਲੀਜ਼ ਹੁੰਦੇ ਹੀ ਸਿੱਖ ਜਥੇਬੰਦੀਆਂ ਵੱਲੋਂ ਫਿਲਮ ਦਾ ਵਿਰੋਧ ਕਰ ਦਿੱਤਾ ਗਿਆ। ਇਸ ਫਿਲਮ 'ਚ gippy grewal ਨੇ ਨਿਹੰਗ ਸਿੰਘ ਦਾ ਕਿਰਦਾਰ ਨਿਭਾਇਆ ਹੈ, ਜਿਸ ਨੂੰ ਲੈ ਹੀ ਸਿੱਖ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਗਿਆ। ਜ਼ਿਕਰੇ ਖਾਸ ਹੈ ਕਿ ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ gippy grewal ਨੇ ਨਕਲੀ ਨਿਹੰਗ ਬਾਣਾ ਪਾ ਕੇ ਸਿੱਖੀ ਰਵਾਇਤਾਂ, ਕਦਰਾਂ ਕੀਮਤਾਂ ਤੇ ਇਤਿਹਾਸ ਦਾ ਮਜ਼ਾਕ ਉਡਾਇਆ। ਸੁਣੋ ਵਿਰੋਧ ਕਰਨ ਵਾਲਿਆਂ ਦੀ ਇਹ ਪੂਰੀ ਗੱਲ।
ਸਿੰਘ ਜਥੇਬੰਦੀਆਂ ਵੈਸਟਰਨ ਮਾਲ ਦੇ ਬਾਹਰ ਪਹੁੰਚੀਆਂ ਨੇ, ਕੀ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਇਹੀ ਹੈ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣ ਰਹੀਆਂ ਨੇ, ਇਹ ਬਣਨੀਆਂ ਨਹੀਂ ਚਾਹੀਦੀਆਂ, ਕਿਉਂਕਿ ਕਾਰਨ ਇਹੀ ਹੈ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਢਾਹ ਲੱਗਦਾ ਪਿਆ। ਤੁਸੀਂ ਜੇ ਚਲੋ ਮੈਂ ਤੁਹਾਡੇ ਮੂਹਰੇ ਆਹ gippy grewal ਤੁਸੀਂ ਦੇਖ ਸਕਦੇ ਆ, ਆਹ gippy grewal ਤੇ ਦੂਜੇ ਪਾਸੇ ਇਹੀ gippy grewal ਆਹ ਵਾ। ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹੇ ਹੋ ਸਕਦੇ ਨੇ?
ਇਹਨਾਂ ਨੇ ਬਾਣੇ ਦਾ ਰੂਪ ਵਿਗਾੜਤਾ ਜੀ।
ਗੱਲ ਇਹ ਹੈ ਕਿ ਇੱਕ ਪਾਸੇ ਇਹੀ gippy grewal ਆ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ, ਤੇ ਉਹੀ gippy grewal ਅੱਜ ਸਿੱਖਾਂ ਦੇ ਕਿਰਦਾਰ ਨਿਭਾਉਂਦਾ ਪਿਆ। ਸਾਡਾ ਵਿਰੋਧ ਇਹੀ ਆ ਕਿ ਇਹ ਜਿਹੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ। ਸਿੱਖ ਆਪਦਾ ਇਤਿਹਾਸ ਪੜ੍ਹਨ, ਸਿੱਖਾਂ ਕੋਲੇ ਆਪਦੇ ਗ੍ਰੰਥ, ਆਪਦਾ ਇਤਿਹਾਸ ਪਿਆ, ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ, ਤੁਸੀਂ ਉਹ ਪੜ੍ਹੋ। ਜੇ ਤੁਹਾਨੂੰ ਸਾਡੇ ਕੋਲੇ ਗੁਰਧਾਮ ਨੇਗੇ, ਸਾਡੇ ਕੋਲੇ ਸ਼ਹੀਦੀ ਅਸਥਾਨ ਨੇਗੇ, ਸਾਡੇ ਕੋਲੇ ਕੁੱਪਰ ਹੀੜਾ, ਫਤਿਹਗੜ੍ਹ ਸਾਹਿਬ, ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ, ਸਾਡੇ ਆਪਦੇ ਸਥਾਨ ਨੇ, ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜ੍ਹੋ, ਸੁਣੋ ਤੇ ਜ਼ਰੂਰ ਸਿੱਖੀ ਵੱਲ ਨੂੰ ਮੋੜ। ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ, ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ, ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਫਿਰ ਤਾਂ ਇਹ ਜਿੰਨੇ ਸਾਡੇ ਵੱਡੇ ਵੱਡੇ ਗੁਰਮੁਖ ਪਿਆਰੇ ਨੇ, ਫਿਰ ਉਹ ਫਿਲਮਾਂ 'ਚ ਹੁੰਦੇ।
ਠੀਕ।
ਬਾਬਾ ਜੀ, ਇਕੱਲੀ ਲੁਧਿਆਣੇ ਵਿੱਚ ਹੀ ਪ੍ਰਦਰਸ਼ਨ ਆ ਜਾਂ ਸਾਰੇ?
ਨਹੀਂ, ਪ੍ਰਦਰਸ਼ਨ ਸਾਰੇ ਕਿਤੇ ਹੋ ਰਿਹਾ ਵਾ, ਸਾਰੇ ਕਿਤੇ।
ਵੀ ਬੰਦ ਹੋ ਰਹੀ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬੰਦ ਹੋ
ਜਿੰਨੇ ਵੀ ਸਿੰਘ ਨੇਗੇ, ਜਿੰਨੀਆਂ ਵੀ ਸਿੱਖ ਸ਼ਖਸੀਅਤਾਂ ਨੇ, ਉਹ ਸਾਰੀਆਂ ਇਹਦਾ ਵਿਰੋਧ ਕਰਦੀਆਂ ਪਈਆਂ ਨੇ।
90% ਸਿੱਖ ਜਿਹੜੇ ਇੰਟੈਲੈਕਚੁਅਲ ਸਿੱਖ ਆ, ਜਿਨ੍ਹਾਂ ਨੂੰ ਪਤਾ ਰਹਿਤ ਬਾਰੇ, ਪਰੰਪਰਾ ਬਾਰੇ, ਰਵਾਇਤਾਂ ਬਾਰੇ, ਉਹ ਸਾਰੇ ਇਸ ਫਿਲਮ ਦੇ ਵਿਰੋਧ ਦੇ ਵਿੱਚ ਨੇ। ਕੁਝ ਕੁ ਸਿੱਖ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਹੁਣ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ ਅਸੀਂ, ਕੁਝ ਕੁ ਰੀਲਾਂ ਵਾਲੇ ਨੇ ਜਿਹੜੇ ਇਸ ਚੀਜ਼ ਦੀ ਪ੍ਰਮੋਸ਼ਨ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਲਾਈਕ ਵਿਊ ਦਾ ਚੱਕਰ ਆ ਰੀਲਾਂ 'ਤੇ। ਤੁਹਾਨੂੰ ਵੀ ਪਤਾ ਕਿ ਰੀਲਾਂ ਦਾ ਲਾਈਕ ਵਿਊ ਦਾ ਚੱਕਰ ਹੁੰਦਾ। ਉਹ ਰੀਲਾਂ ਵਾਲੇ ਕੁਝ ਸਿੱਖ ਹੈਗੇ ਨੇ, ਉਹ ਇਹ ਥੋੜ੍ਹਾ ਜਿਹਾ ਇਹਦੀ ਪ੍ਰਮੋਟ ਜ਼ਰੂਰ ਕਰ ਰਹੇ, ਪਰ 90% ਸਿੱਖ ਜਿਹੜੇ ਸਕਾਲਰ ਨੇ, ਜਿਹੜੇ ਇਤਿਹਾਸ ਬਾਰੇ ਜਾਣਦੇ ਨੇ, ਰਵਾਇਤਾਂ ਬਾਰੇ ਜਾਣਦੇ ਨੇ, ਉਹ ਸਾਰੇ ਇਸ ਫਿਲਮ ਦੇ ਵਿੱਚ ਵਿਰੋਧ ਦੇ ਵਿੱਚ ਨੇ।
ਸਿੰਘ ਸਾਹਿਬ, ਹੁਣ ਤੁਸੀਂ ਮੰਗ ਪੱਤਰ ਦੇ ਰਹੇ ਹੋ ਜਾਂ ਕੀ ਪ੍ਰੋਟੈਸਟ ਕਰ ਰਹੇ ਹੋ?
ਅਸੀਂ ਜੀ ਫਿਲਮ ਬੰਦ ਕਰਵਾ ਰਹੇ ਹਾਂ ਤੇ ਇਹਨਾਂ ਤੇ ਪਰਚਾ ਦਰਜ ਕਰਵਾਉਣ ਵਾਸਤੇ, ਧਾਰਮਿਕ ਭਾਵਾਂ ਨੂੰ ਭੜਕਾਉਣ ਵਾਸਤੇ, ਕਿ ਜੇ ਇਹਨਾਂ ਨੇ ਰਵਾਇਤ ਜੋ ਸਾਡੀ ਇੱਕ ਵਿਧੀ ਵਿਧਾਨ ਆ ਬਾਣੇ ਦਾ, ਰਹਿਤ ਦਾ, ਜੋ ਇਹਨਾਂ ਨੇ ਮਜ਼ਾਕ ਉਡਾਇਆ, ਉਹਦਾ ਪਰਚਾ ਦਰਜ ਕਰਵਾਉਣ ਤੇ ਇਹਨਾਂ ਫਿਲਮੀ ਕਲਾਕਾਰ ਉਹਦੇ ਵਾਸਤੇ ਦਰਖਾਸਤ ਦੇ ਰਹੇ ਹਾਂ।
ਠੀਕ ਹੈ। ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਇੱਕ ਆਪਣੀ ਅਕਾਲ ਮੂਵੀ ਰਿਲੀਜ਼ ਹੋਈ ਹੈਗੀ ਹੈ ਜੀ, ਉਸ ਰਿਗਾਰਡਿੰਗ ਕੁਝ ਆਪਣੀ ਜਥੇਬੰਦੀਆਂ ਹੈਗੀਆਂ ਇਹਨਾਂ ਤੇ ਕੁਝ ਗ੍ਰੀਵੈਂਸਸ ਹੈਗੇ ਆ ਜੀ, ਸੋ ਆਪਾਂ ਇਹਨਾਂ ਨਾਲੋਂ ਗੱਲਬਾਤ ਕਰਦੇ ਹਾਂ ਜੀ।
ਕਿ ਕਿਹੋ ਜਿਹੇ ਸੁਰੱਖਿਆ ਲੈ ਕੇ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ, ਕੋਈ ਸੇਫਟੀ ਨੂੰ ਨਹੀਂ ਲੈ ਕੇ ਸੀ ਕੁਛ?
ਹਾਂਜੀ, ਸਾਡੇ ਨਾਲ ਗੱਲਬਾਤ ਚੱਲ ਰਹੀ ਹੈ ਜੀ, ਉਹਨੂੰ ਪੁੱਛ ਰਹੇ ਕੀ ਆਪਣਾ ਇਸ਼ੂ ਹੈਗਾ, ਫਿਰ ਉਹਨੂੰ ਔਨ ਮੈਰਿਟ ਆਪਾਂ ਜਿਹੜਾ ਹੈਗਾ ਜੀ
ਥੀਏਟਰ ਦੇ ਵਿੱਚ ਅੰਦਰ ਵੀ ਗਏ ਸੀਗੇ ਫਿਰ ਫਿਲਮ ਦੇ ਬਾਰੇ।
ਉਹ ਕਰ ਰਹੇ ਹਾਂ ਜੀ, ਹੁਣੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ, ਕਲੀਅਰ ਕਰਕੇ ਤੁਹਾਨੂੰ ਦੱਸ ਦਾਂਗੇ ਜੋ ਹੋਇਆ।
ਤਾਂ ਗਿੱਪੀ ਦੀ ਇਸ ਫਿਲਮ ਦਾ ਵਿਰੋਧ ਕੁਝ ਸਿੱਖ ਜਥੇਬੰਦੀਆਂ ਵੱਲੋਂ ਜ਼ਰੂਰ ਕੀਤਾ ਗਿਆ, ਪਰ ਲੋਕਾਂ ਵੱਲੋਂ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ। ਇਸ ਫਿਲਮ ਨੇ 2 ਦਿਨਾਂ 'ਚ 9 ਕਰੋੜ ਦੀ ਬਾਕਸ ਆਫਿਸ ਕਲੈਕਸ਼ਨ ਕਮਾ ਲਈ ਹੈ। ਇਸ ਫਿਲਮ 'ਚ ਗਿੱਪੀ ਗਰੇਵਾਲ ਨਾਲ ਨਿਮਰਤ ਖਹਿਰਾ, ਗੁਰਪ੍ਰੀਤ ਘੁੱਗੀ ਵੀ ਨੇ। ਫਿਲਮ ਨੂੰ ਗਿੱਪੀ ਗਰੇਵਾਲ ਨੇ ਲਿਖਿਆ ਹੈ ਤੇ ਡਾਇਰੈਕਟ ਕੀਤਾ ਹੈ ਤੇ ਕਰਨ ਜੌਹਰ ਇਸ ਫਿਲਮ ਦੇ ਪ੍ਰੋਡਿਊਸਰ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ Punjab Tak.